ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹਨਾਂ ਕੁੜੀਆਂ ਨੂੰ ਧੁੱਪੇ ਜਾਓ।
Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਆਪਾਂ ਤੁਹਾਡੇ ਵਾਸਤੇ ਅੱਜ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨੂੰ ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਕੋਈ ਵੀ ਬਾਰਡਰ ਬਣਾ ਕੇ ਆਪਾਂ ਉੱਪਰ ਇਹ ਡਿਜ਼ਾਈਨ ਬਣਾ ਸਕਦੇ ਹਾਂ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਬਣੂਗਾ। ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਜਿਹੜੀ ਆ, ਪਹਿਲਾ ਕੁੰਡਾ ਆਪਾਂ ਲਾ ਲੈਣਾ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਲਾ ਲੈਣੇ ਇਸ ਤਰ੍ਹਾਂ।
ਹਾਂ, ਲੈ
ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬਣਾਉਣਾ। ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਫੇਰ ਆਪਾਂ ਬਿਨਾਂ ਬੁਣੇ ਲਾ ਲੈਣੇ। ਇਹ ਚਾਰ ਚਾਰ ਕੁੰਡੇ ਆਪਾਂ ਰਿਪੀਟ ਕਰੀ ਜਾਣੇ, ਇਸ ਕੁੰਡੇ ਨੂੰ ਛੱਡ ਕੇ ਚਾਰ ਚਾਰ। ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲਏ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲਏ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲਏ, ਇੱਕ ਕੁੰਡਾ ਆਪਣਾ ਸਿੱਧਾ ਆ ਗਿਆ ਲਾਸਟ ਵਾਲਾ। ਦੂਸਰੀ ਸਿਲਾਈ ਜਿਹੜੀ ਆਪਣੀ ਉਲਟੀ ਆ, ਇਹ ਕੀ ਕਰਨੀ ਆਪਾਂ, ਸਾਰੀ ਸਿਲਾਈ ਜਿਹੜੀ ਆ ਉਲਟੀ ਬਣਾਉਣੀ ਆ। ਸਾਰੀ ਸਿਲਾਈ ਉਲਟੀ ਬਣਾਵਾਂਗੇ। ਉਲਟੀਆਂ ਸਿਲਾਈਆਂ ਸਾਰੀਆਂ ਉਲਟੀਆਂ ਹੀ ਬਣਨੀਆਂ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਅਤੇ ਬਹੁਤ ਹੀ ਸੋਹਣਾ ਲੱਗਦਾ ਇਹ। ਹੁਣ ਆਪਣੀ ਸਿੱਧੀ ਸਾਈਡ ਤੋਂ ਤੀਸਰੀ ਸਿਲਾਈ ਆ ਗਈ। ਫਿਰ ਆਪਾਂ ਪਹਿਲਾ ਕੁੰਡਾ ਲਾ ਲੈਣਾ ਇਸ ਤਰ੍ਹਾਂ। ਇਹੀ ਸਿਲਾਈ ਆਪਾਂ ਦੁਬਾਰਾ ਰਿਪੀਟ ਕਰਨੀ। ਫਿਰ ਤਿੰਨ ਕੁੰਡੇ ਆਪਣੇ ਬਿਨਾਂ ਬੁਣੇ ਲਾ ਲੈਣੇ ਆ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲੈਣੇ ਆ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲਏ, ਧਾਗਾ ਪਿੱਛੇ ਕੀਤਾ, ਕੁੰਡਾ ਸਿੱਧਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲਏ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲਏ ਆਪਾਂ, ਲਾਸਟ ਵਾਲਾ ਕੁੰਡਾ ਸਿੱਧਾ। ਜਿਹੜੀ ਆਪਣੀ ਉਲਟੀ ਸਿਲਾਈ, ਇਹ ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਆ। ਹੁਣ ਆਪਣੀ ਸਿੱਧੀ ਸਾਈਡ ਤੋਂ ਪੰਜਵੀਂ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਲਾ ਲੈਣਾ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲੈਣਾ।
ਦੁਬਾਰਾ ਕਰ ਲੈਂਦੇ ਬਹੁਤ
ਹੁਣ ਜਿਹੜੇ ਇਹ ਆਪਣੇ ਆ ਦੋ ਧਾਗੇ, ਇਹਦੇ ਨਾਲ ਚੱਕਣੇ ਆ ਤੇ ਇਹਦੇ ਥੱਲੇ ਦੀ ਸਿਲਾਈ ਪਾਉਣੀ ਆ ਆਪਾਂ, ਤੇ ਇਹ ਕੁੰਡਾ ਜਿਹੜਾ ਸਿੱਧਾ ਬਣਾਉਣਾ, ਇਹਨੂੰ ਲਾ ਕੇ ਤੇ ਆਪਾਂ ਇਹਨਾਂ ਦੋਵਾਂ ਦੇ ਥੱਲੇ ਦੀ ਕੱਢ ਦੇਣਾ ਧਾਗਿਆਂ ਦੇ।
ਦਿਹਾੜੀ ਦਾ
ਹੁਣ ਜਿਹੜੇ ਆਪਣੇ ਇਹ ਤੇ ਇੱਕ ਕੁੰਡਾ ਵਿਚਕਾਰਲਾ ਹੋ ਗਿਆ, ਇੱਕ ਇਹ ਤੇ ਇੱਕ ਇਹ, ਤਿੰਨ ਕੁੰਡੇ ਆਪਣੇ ਸਿੱਧੇ ਬਣਨਗੇ। ਹੁਣ ਇਹ ਤਿੰਨ ਕੁੰਡੇ ਸਿੱਧੇ ਹੋ ਗਏ।
ਤੂੰ ਇਹਨੂੰ ਦੇਖਦੇ ਆ ਤੇਰੇ ਮਾਲਕ
ਫਿਰ ਆਪਾਂ ਸਿਲਾਈ ਦੋ ਧਾਗਿਆਂ ਦੇ ਥੱਲੇ ਦੀ ਪਾਉਣੀ ਹੈ ਇਸ ਤਰ੍ਹਾਂ। ਇਹ ਕੁੰਡੇ ਨੂੰ ਸਿੱਧਾ ਬਣਾ ਕੇ ਧਾਗਾ ਲਾ ਦੇਣਾ ਸਿਲਾਈ ਤੋਂ ਕੁੰਡਾ ਤੇ ਥੱਲੇ ਦੀ ਸਿਲਾਈ ਕੱਢ ਲੈਣੀ ਆਪਾਂ।
ਇਹਨੂੰ ਕਿਸੇ ਸਰਚ ਮਾਰ।
ਫਿਰ ਤਿੰਨ ਕੁੰਡੇ ਆਪਣੇ ਸਿੱਧੇ ਬਣਨਗੇ। ਫਿਰ ਆਪਾਂ ਸਿਲਾਈ ਦੋ ਧਾਗਿਆਂ ਦੇ ਥੱਲੇ ਦੀ ਪਾਉਣੀ ਹੈ ਇਸ ਤਰ੍ਹਾਂ। ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ, ਸਿਲਾਈ ਤੋਂ ਲਾਹ ਕੇ ਧਾਗਿਆਂ ਦੇ ਥੱਲੇ ਦੀ ਆਪਾਂ ਇਸ ਤਰ੍ਹਾਂ ਕੱਢ ਲੈਣਾ ਇਹਨੂੰ। ਤਿੰਨ ਕੁੰਡੇ ਆਪਣੇ ਫੇਰ ਸਿੱਧੇ ਹੋ ਗਏ।
ਹਾਂ, ਮੇਰਾ ਪਤਾ ਨਹੀਂ ਹੁੰਦਾ।
ਫਿਰ ਆਪਾਂ ਧਾਗੇ ਦੋਵਾਂ ਦੇ ਥੱਲੇ ਸਿਲਾਈ ਪਾਉਣੀ ਹੈ ਇਸ ਤਰ੍ਹਾਂ। ਕੁੰਡਾ ਆਪਾਂ ਸਿੱਧਾ ਬਣਾਉਣਾ,
ਆਨਲਾਈਨ ਕੰਮ ਵੀ ਕਰਨਾ ਚਾਹੀਦਾ।
ਇਹਨੂੰ ਲਾ ਸਿਲਾਈ ਥੱਲੇ ਦੀ ਕਰ ਲੈਣੀ ਆਪਾਂ। ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ।
ਚਲ ਇੱਕ ਹੀ। ਹਾਂ।
ਦੋ ਕੁੰਡਿਆਂ ਦੇ ਥੱਲੇ ਦੀ ਆਪਾਂ ਪਾਉਣੀ ਇਸ ਤਰ੍ਹਾਂ।
ਹਾਂ, I S I I R C ਆ ਨਾ।
ਇਹ ਕੁੰਡਾ ਆਪਾਂ ਸਿੱਧਾ ਬਣਾ ਕੇ ਇਸ ਤਰ੍ਹਾਂ ਆਪਾਂ ਕਰ ਲੈਣਾ। ਲਾਸਟ ਵਾਲੇ ਦੋ ਕੁੰਡੇ ਆਪਾਂ ਜਿਹੜੇ ਸਿੱਧੇ ਬਣਾਉਣੇ ਆ।
ਹਾਂ, ਉਹ
ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈਆਂ ਜਿਹੜੀਆਂ ਆਪਾਂ ਸਾਰੀਆਂ ਉਲਟੀਆਂ ਹੀ ਪਾਉਣੀਆਂ। ਹੁਣ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਆ ਜਿਹੜਾ ਚੇਂਜ ਕਰਾਂਗੇ।
ਹੈ।
ਛੇ ਸਿਲਾਈਆਂ ਆਪਾਂ ਪਾ ਲਈਆਂ, ਛੇ ਸਿਲਾਈਆਂ ਹੋਰ ਪਾਵਾਂਗੇ, ਆਪਣਾ ਡਿਜ਼ਾਈਨ ਬਾਰਾਂ ਸਿਲਾਈਆਂ 'ਚ ਇਹ ਡਿਜ਼ਾਈਨ ਬਣ ਜਾਣਾ। ਹੁਣ ਆਪਣੇ ਜਿਹੜੇ ਆਹ ਤਿੰਨ ਕੁੰਡੇ ਪਹਿਲੇ ਆ ਸਿੱਧੇ ਬਣਾਵਾਂਗੇ ਤੇ ਇਹ ਆਪਾਂ ਤਿੰਨ ਕੁੰਡੇ ਲਾਵਾਂਗੇ। ਪਹਿਲਾ ਕੁੰਡਾ ਆਪਾਂ ਲਾ ਲਿਆ, ਇਹ ਕੁੰਡਾ ਵੀ ਆਪਾਂ ਸਿੱਧਾ ਬਣਾ ਲਿਆ, ਇਹ ਵੀ ਕੁੰਡਾ ਆਪਾਂ ਸਿੱਧਾ ਬਣਾ ਲਿਆ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ ਥੋੜ੍ਹੀ ਜਿਹੀ। ਹੁਣ ਆਪਣੀ ਧਾਗਾ ਅੱਗੇ ਕੀਤਾ, ਹੁਣ ਆਪਾਂ ਇਹ ਵਾਲਾ ਤੇ ਇਹ ਕੁੰਡਾ ਤਿੰਨੇ ਆਪਾਂ ਲਾ ਲੈਣੇ ਬਿਨਾਂ ਬੁਣੇ। ਫੇਰ ਤਿੰਨ ਕੁੰਡੇ ਆਪਣੇ ਸਿੱਧੇ।
ਕਿੰਨੇ ਬਾਅਦ
ਬਾਕੀ ਸਾਰੀ ਸਿਲਾਈ ਆਪਾਂ ਉਸੇ ਤਰ੍ਹਾਂ ਹੀ ਪਾਉਣੀ ਆ।
ਉਹਨਾਂ ਟਾਈਮ ਤਾਂ ਮੈਂ ਪੇਮੈਂਟ ਕਰ ਦੇਣੀ।
ਤਿੰਨ ਨਹੀਂ, ਸੌਰੀ, ਇੱਕ ਕੁੰਡਾ ਆਪਣਾ ਸਿੱਧਾ ਬਣਨਾ ਸੀ ਇੱਥੇ। ਇੱਕ ਕੁੰਡਾ ਸਿੱਧਾ ਹੋ ਗਿਆ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਲਾ ਲੈਣੇ ਆ। ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਬਿਨਾਂ ਬੁਣੇ,
ਕਿੰਨੇ ਬਾਅਦ?
ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਲਾ ਲੈਣੇ ਆ। ਲਾਸਟ ਵਾਲੇ ਤਿੰਨੇ ਕੁੰਡੇ ਸਿੱਧੇ ਬਣਾਉਣੇ ਆ।
ਚਾਰ ਸਾਲ।
ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾਉਣੀ ਆ।
ਦਸ। ਬਸ ਥੱਲੇ ਚਾਰ ਮਿੰਟ ਟਿਊਸ਼ਨ ਆਏ ਨਾ।
ਸਿੱਧੀ ਸਾਈਡ ਆ ਗਏ, ਪਹਿਲਾ ਕੁੰਡਾ ਲਾ ਲਿਆ, ਇਹ ਕੁੰਡਾ ਵੀ ਆਪਾਂ ਸਿੱਧਾ ਹੀ ਬਣਾਉਣਾ, ਇਹ ਕੁੰਡਾ ਵੀ ਸਿੱਧਾ ਹੀ।
ਹਾਂ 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 ਹਾਂ।
ਧਾਗਾ ਅੱਗੇ ਕਰਨਾ, ਸੇਮ ਸਿਲਾਈ ਆਪਾਂ ਪਾਉਣੀ ਆ। ਤਿੰਨ ਕੁੰਡੇ ਸਿੱਧੇ ਲਾ ਲੈਣੇ ਬਿਨਾਂ ਬੁਣੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਲਾ ਲੈਣੇ ਆ।
ਬਸ ਆਈ ਆਉਣੀ ਆ ਤੇ ਮੇਰੇ ਕੋਲ ਆ ਗਈ ਆ।
ਕਲਿੱਕ ਕਰਕੇ ਕੀ ਆ ਗਿਆ?
ਇੱਕ ਕੁੰਡਾ ਸਿੱਧਾ,
ਉਦੋਂ ਕਿਹੜਾ ਕੁਐਸਚਨ ਪੁੱਛਿਆ ਉਹਨਾਂ ਨੇ?
ਤਿੰਨ ਕੁੰਡੇ ਬਿਨਾਂ ਬੁਣੇ ਲਾ ਲੈਣੇ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲੈਣੇ ਆ, ਇੱਕ ਕੁੰਡਾ ਸਿੱਧਾ।
Jasvir Kaur, J A S V double E R Kaur, ਕਿਵੇਂ ਬਣਦੀ ਗੱਲ?
ਇਹ ਵੀ ਕੁੰਡੇ ਆਪਾਂ ਸਿੱਧੇ ਬਣਾਉਣੇ ਆ।
ਚੱਲ ਕਾਪੀ ਪੇਸਟ ਕਰ ਦੇ।
ਹੁਣ ਆਪਣੀ ਉਲਟੀ ਸਿਲਾਈ ਆ ਗਈ।
ਤੂੰ ਕਿਵੇਂ ਮਰਜ਼ੀ ਲਾ ਲਾ ਇਹਦਾ ਨਹੀਂ, ਨਹੀਂ, ਥੱਲੇ।
ਉਲਟੀ ਸਿਲਾਈ ਸਾਰੀ ਉਲਟੀ ਬਣਾਉਣੀ ਆ। ਹੁਣ ਆਪਣੀ ਸਿੱਧੀ ਸਾਈਡ ਤੋਂ ਆ ਗਈ। ਪਹਿਲਾ ਕੁੰਡਾ ਆਪਾਂ ਲਾ ਲਿਆ।
ਉਹਦੇ ਵੀ ਥੱਲੇ ਆ।
ਹੁਣ ਆਪਾਂ ਦੋ ਕੁੰਡੇ ਸਿੱਧੇ। ਹੁਣ ਆਪਾਂ ਇਧਰੋਂ ਤੀਸਰਾ ਕੁੰਡਾ ਵੀ ਨਾਲ ਸਿੱਧਾ ਬਣਾਉਣਾ। ਇੱਥੇ ਆਪਣੇ ਚਾਰ ਕੁੰਡੇ ਸਿੱਧੇ ਹੋ ਗਏ। ਹੁਣ ਆਪਾਂ ਇਹਨਾਂ ਦੋਨਾਂ ਦੇ ਥੱਲੇ ਦੀ ਸਿਲਾਈ ਪਾਉਣੀ ਆ।
ਕੰਟੀਨਿਊ।
ਇਸ ਕੁੰਡੇ ਨੂੰ ਸਿੱਧਾ ਬਣਾਉਣਾ, ਸਿਲਾਈ ਤੋਂ ਲਾਹ ਕੇ ਸਿਲਾਈਆਂ ਥੱਲੇ ਦੀ ਕੱਢ ਲੈਣੀ ਧਾਗਿਆਂ ਦੋਵਾਂ ਦੇ। ਹੁਣ ਆਪਣੇ ਇਹ ਤਿੰਨ ਕੁੰਡੇ ਸਿੱਧੇ ਬਣ ਜਾਣੇ।
ਉਹੀ ਕਰਨੀ ਹੈ ਕਿਉਂਕਿ ਉਹਦੇ ਨਾਮ ਤੇ ਹੀ ਥੱਲੇ ਪੈਸੇ ਭਰਨੇ ਨਾ ਜਾ ਕੇ।
ਦੋ, ਤਿੰਨ।
ਚੱਲ ਤੂੰ ਮੈਨੂੰ ਫੋਟੋ ਭੇਜ ਦੇ।
ਦੋਵਾਂ ਕੁੰਡਿਆਂ ਧਾਗਿਆਂ ਥੱਲੇ ਦੀ ਆਪਾਂ ਧਾਗ ਸਿਲਾਈ ਪਾ ਲੈਣੀ ਆ। ਕੁੰਡਾ ਸਿੱਧਾ ਬਣਾ ਲੈਣਾ, ਨੂੰ ਲਾਹ ਕੇ ਸਿਲਾਈ ਚੋਂ ਦੋਵਾਂ ਧਾਗਿਆਂ ਥੱਲੇ ਦੀ ਕਰ ਦੇਣਾ। ਤਿੰਨ ਕੁੰਡੇ ਆਪਣੇ ਸਿੱਧੇ,
ਹੈਂ?
ਦੋਵਾਂ ਧਾਗਿਆਂ ਥੱਲੇ ਸਿਲਾਈ ਪਾਉਣੀ ਹੈ ਇਸ ਤਰ੍ਹਾਂ, ਤੇ ਕੁੰਡਾ ਸਿੱਧਾ ਬਣਾ ਕੇ ਸਿਲਾਈ ਤੋਂ ਲਾਹ ਕੇ ਦੋਵਾਂ ਧਾਗਿਆਂ ਥੱਲੇ ਸਿਲਾਈ ਕਰ ਦੇਣੀ ਹੈ।
ਹਿਸਟਰੀ ਸਾਰਾ ਮੁੰਡਾ ਆ ਜਾਣਾ। ਆ ਜਾਣਾ।
ਤਿੰਨ ਕੁੰਡੇ ਸਿੱਧੇ,
ਡਾਊਨਲੋਡ ਨਹੀਂ ਹੋ
ਦੋਵਾਂ ਧਾਗਿਆਂ ਥੱਲੇ ਸਿਲਾਈ ਪਾ ਕੇ ਕੁੰਡਾ ਸਿੱਧਾ,
ਹਾਂ, ਇਹਦੇ ਕੰਟੀਨਿਊ ਤੇ ਕਲਿੱਕ ਕਰ
ਸਿਲਾਈ ਲਾ ਕੇ ਤਿੰਨ ਆਪਾਂ ਚਾਰੇ ਕੁੰਡੇ ਲਾਸਟ ਵਾਲੇ ਸਿੱਧੇ ਬਣਾ ਲੈਣੇ।
ਥੱਲੇ ਜਾ ਕੇ ਦੇਖ ਫੇਰ ਆ ਕੇ ਕੀ ਆ ਗਿਆ। ਕੁਐਸਚਨ ਆ ਗਏ ਨਾ, ਕੁਐਸਚਨ ਆ ਗਏ। ਹਾਂ, ਥੱਲੇ ਜਾ ਫਿਰ ਲਾਸਟ ਤੇ ਨੈਕਸਟ ਕਰ ਲਿਆ।
ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ ਸਾਰੀ ਉਲਟੀ ਬਣੂਗੀ। ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ।
ਫੋਟੋ ਭੇਜ।
ਜਿਹੜੀ ਸਿਲਾਈ ਆਪਾਂ ਇੱਥੋਂ ਪਹਿਲਾਂ ਪਾਈ ਸੀਗੀ, ਹੁਣ ਆਪਾਂ ਉਹੀ ਸਿਲਾਈ ਪਊਗੀ।
ਉਦੋਂ ਇਹਦਾ ਸ਼ਾਇਦ ਐਕਸਪਾਇਰ ਹੋ ਜਾਣਾ।
ਪਹਿਲਾ ਕੁੰਡਾ ਆਪਾਂ ਲਾ ਲੈਣਾ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਜਿਹੜੇ ਬਿਨਾਂ ਬੁਣੇ ਲਾ ਲੈਣੇ ਆ। ਧਾਗਾ ਪਿੱਛੇ ਕਰਕੇ ਪਹਿਲੀ ਸਿਲਾਈ ਤਰ੍ਹਾਂ ਪਾਉਣਾ ਇਹ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਲੈਣੇ ਆ।
I agree ਕਰ।
ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਤਿੰਨ ਕੁੰਡੇ ਬਿਨਾਂ ਬੁਣੇ ਲਾ ਦੇਣੇ ਆ।
ਹਾਂ, ਸੰਗੀਤ ਫਸਟ ਨੇਮ ਤੇ ਐਂਡ ਸੰਗੀਤ ਹਾਂ, ਲਾਸਟ ਨੇਮ ਸਿੰਘ।
ਇੱਕ ਕੁੰਡਾ ਸਿੱਧਾ,
ਮਾੜੀ ਫੋਟੋ ਖਿੱਚ ਕੇ ਭੇਜ ਦੀ।
ਤਿੰਨ ਕੁੰਡੇ ਬਿਨਾਂ ਬੁਣੇ ਲਾ ਲੈਣੇ, ਲਾਸਟ ਵਾਲਾ ਕੁੰਡਾ ਸਿੱਧਾ। ਇਹ ਪਹਿਲੀ ਦੀ ਤਰ੍ਹਾਂ ਸਿਲਾਈ ਪੈ ਗਈ ਆ। ਇਹੀ ਸਿਲਾਈਆਂ ਆਪਾਂ ਬਾਰਾਂ ਬਾਰਾਂ ਪਾ ਪਾਉਣੀਆਂ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ।
ਮੁੰਡਾ ਵੱਡਾ।
ਛੇ ਸਲਾਈਆਂ ਆਪਾਂ ਪਹਿਲਾਂ ਪਾਈਆਂ, ਛੇ ਫੇਰ ਪਾ ਲਈਆਂ, ਛੇ ਹੁਣ ਫੇਰ ਪਾ ਲਈਆਂ। ਛੇ ਤੇ ਛੇ ਬਾਰਾਂ, ਬਾਰਾਂ ਬਾਰਾਂ ਸਲਾਈਆਂ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਂਦਾ। ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਤੇ ਬਹੁਤ ਹੀ ਸੋਹਣਾ ਬਣਿਆ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹਾਂਜੀ, ਜੇ ਆਪ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ। ਹਾਂਜੀ, ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.